15 ਅਗਸਤ ਆਜ਼ਾਦੀ ਦਿਵਸ ਨੂੰ ਮੁੱਖ ਰੱਖਦੇ ਹੋਏ ਪਟਿਆਲਾ ਦੇ ਐਸ.ਪੀ. ਵਰਮ ਸ਼ਰਮਾ ਦੀ ਅਗਵਾਈ ਹੇਠ ਪੁਲਿਸ ਪ੍ਰਸ਼ਾਸਨ ਦੇ ਵੱਲੋਂ 플ੈਗ ਮਾਰਚ ਕਰ ਲਿਆ ਗਿਆ। ਉਸ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਇਹ 플ੈਗ ਮਾਰਚ ਜੋ ਕਿ 15 ਅਗਸਤ ਨੂੰ ਮੁੱਖ ਰੱਖਦੇ ਹੋਏ ਰੱਖਿਆ ਗਿਆ ਤੇ ਜੋ ਕਿ ਇਹ ਪਟਿਆਲਾ ਦੇ ਐਸ.ਪੀ. ਵਰਮ ਸ਼ਰਮਾ ਦੀ ਅਗਵਾਈ ਹੇਠ ਜੋ ਕਿ 플ੈਗ ਮਾਰਚ ਕਰ ਲਿਆ ਗਿਆ। ਕਦਾਂ ਜਾ ਰਿਹਾ ਜੀ ਕੀ ਪਰਪਸ ਹੈ ਚੀਜ਼ ਦਾ ਕਿੰਨੇ ਕੁ ਮਲਾਦੀ ਦੇ 플ੈਗ ਮਾਰਚ ਦੇ ਤੌਰ 'ਤੇ ਜਾ ਰਿਹਾ ਹੈ। ਮਨਜੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੈ ਜਿਵੇਂ ਕਿ ਆਉਣ ਵਾਲੇ ਸਮੇਂ 'ਚ ਆਪਾਨੂੰ ਪਤਾ 15 ਅਗਸਤ ਦੇ ਸੈਲੀਬ੍ਰੇਸ਼ਨਸ ਨੇੜੇ ਆ ਰਹੇ ਤੇ 15 ਅਗਸਤ ਦੇ ਮੁਤਲਕ ਕਈ ਪ੍ਰਕਾਰ ਦੇ ਜਿਹੜੇ ਸਿਕਿਉਰਟੀ ਮੈਅਰ ਆ ਉਹ ਅਸੀਂ ਲੈ ਰਹੇ ਹਾਂ ਉਹਨਾਂ 'ਚੋਂ ਪਬਲਿਕ ਦੇ ਅੰਦਰ ਇੱਕ ਸੈਂਸ ਆਫ ਕੌਨਫੀਡੈਂਸ ਤੇ ਜਿਹੜੇ ਸ਼ਰਾਰਤੀ ਅਤੇ ਦੇਸ਼ ਵਿਰੋਧੀ ਅੰਸਰ ਨੇ ਉਹਨਾਂ ਦੇ ਅੰਦਰ ਇੱਕ ਭੈ ਦੀ ਭਾਵਨਾ ਪੈਦਾ ਕਰਨ ਲਈ ਜਿਹੜਾ ਇਹ 플ੈਗ ਮਾਰਚ ਅੱਜ ਐਸਪੀ ਸਿਟੀ ਪਲਵਿੰਦਰ ਚੀਮਾ ਡੀਐਸਪੀ ਸਿਟੀ 1 ਸਤਨਾਮ ਸਿੰਘ ਸਿਟੀ 2 ਮਨੋਜ ਗੋਰਸੀ ਤੇ ਇਹਨਾਂ ਦੇ ਐਸਐਚਓ ਸੁਭਾਨ ਇਹ ਸਾਰੇ ਸ਼ਹਿਰ ਨੂੰ ਅੱਜ 플ੈਗ ਮਾਰਚ ਰਾਹੀਂ ਕਵਰ ਕਰਨਗੇ ਤੇ ਇਸ ਤੋਂ ਇਲਾਵਾ ਵੀ ਹੋਰ ਵੀ ਜਿਹੜੇ ਸਿਕਿਉਰਿਟੀ ਪ੍ਰੋਗਰਾਮਸ ਆ ਜਿਵੇਂ ਕਲੋਨੀਆਂ ਦੀ ਚੈਕਿੰਗ ਜਾਂ ਯੋਧ ਨਸ਼ੇ ਵਿਰੁੱਧ ਦੇ ਜਿਹੜੇ ਪ੍ਰੋਗਰਾਮ ਆ ਉਹ ਵੀ ਲਗਾਤਾਰ ਜਾਰੀ ਨੇ ਤਾਂ ਕਿ 15 ਅਗਸਤ ਨੂੰ ਬਿਨਾ ਕਿਸੇ ਵਾਰਦਾਤ ਕੋ ਇੱਕ ਬੜੇ ਸੁਚੱਜੇ ਤਰੀਕੇ ਨਾਲ ਅਸੀਂ ਉਹਨੂੰ ਨੇੜੇ ਲਾਸਿਆ ਰੂਪ ਕੀ ਰਹਗਾ ਇਹਦਾ ਸਾਰਾ ਪੁਰਾਣਾ ਸ਼ਹਿਰ ਵੀ ਕਵਰ ਹੋਊਗਾ ਜੀ ਥਾਪਰ ਕਾਲਜ ਦਾ ਏਰੀਆ ਵੀ ਕਵਰ ਹੋਊਗਾ ਤੇ ਸ਼ਹਿਰ ਦੇ ਜਿਹੜੇ ਪੁਰਾਣੇ ਢੀੜੀ ਏਰੀਆ ਉਹ ਵੀ ਇਹਦੇ ਚ ਕਵਰ ਹੋਊਗਾ ਹਾਂਜੀ ਆਊਟਰ ਏਰੀਆ ਜੋ ਕਵਰ ਪਬਲੀਕਲੀ ਇਹ ਮੈਸੇਜ ਆਜੀ ਕਿ 15 ਅਗਸਤ ਦੇ ਕਿਉਂਕਿ ਆਈਕੋਨਿਕ ਡੇ ਹੁੰਦਾ ਹੈ ਤੇ ਜਿਹੜੀ ਦੇਸ਼ ਵਿਰੋਧੀ ਤਾਕਤਾਂ ਨੇ ਉਹ ਹੋ ਵੀ ਐਸੇ ਫਰਾਕਚ ਹੁੰਦੀਆਂ ਨੇ ਕਿ ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਜਾ ਸਕੇ ਤੇ ਜੇਕਰ ਕੋਈ ਵੀ ਸ਼ਕਤੀ ਵਿਅਕਤੀ ਜਾਂ ਵਸਤੂ ਪਬਲਿਕ ਦੀ ਨਿਗਾਹ 'ਚ ਆਂਦੀ ਹੈ ਜਿਹੜੀ ਕਿ ਬਿਲਕੁਲ ਆਊਟ ਆਫ ਪਲੇਸ ਨਜ਼ਰ ਆਂਦੀ ਹੈ ਤੇ ਉਹਦੇ ਬਾਬਤ 95929 1250 ਜਿਹੜਾ ਪਟਿਆਲਾ ਪੁਲਿਸ ਦਾ ਡੈਡੀਕੇਟਿਡ ਕੰਟਰੋਲ ਰੂਮ ਹੈਗਾ 24 ਘੰਟੇ ਚਾਲੂ ਹੁੰਦਾ ਤੇ ਉਹਦੇ ਤੇ ਸਾਨੂੰ ਦਲਾ ਦਿੱਤੀ ਜਾਵੇ ਤਾਂ ਕਿ ਅਸੀਂ ਫੌਰੀ ਕਾਰਵਾਈ ਕਰਦੇ ਹੋਏ ਇਸੇ ਵੀ ਇਹੋ ਜੀ ਵਾਰਦਾਤ ਨੂੰ ਅੰਜਾਮ ਦਿਨ ਤੋਂ ਰੋਕ ਸਕਦੇ। ਥੈਂਕ ਯੂ। ਇਸ ਇੰਟਰਸਟੇਟ ਲਾਕਾ ਬੰਦੀ ਜਿਹੜੇ ਬੋਰਡ ਤੇ ਹਰਿਆਣਾ ਉਹ ਕੁਝ ਦਿਨ ਪਹਿਲਾਂ ਵੀ ਇੰਟਰਸਟੇਟ ਲਾਕਾ ਬੰਦੀ ਹੋ اسی ਆਪਰੇਸ਼ਨ ਸੀਲ ਹੋਇਆ ਸੀ। ਤੇ ਅੱਗੇ ਵੀ ਇਹ ਇੰਟਰਸਟੇਟ ਲਾਕਾ ਬੰਦੀ ਹੋਰ ਵੀ ਅਸੀਂ